ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ,
ਠੀਕ ਆ।
ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਤੋਂ ਬਿਨਾਂ ਤੇ ਇੱਕ ਬੱਚੇ ਵਾਲੀ ਹੈ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਵਿਕ ਗਿਆ ਮਾਲ ਫਿਰ ਪਰਸੋਂ ਵਾਲਾ?
ਹਰਪ੍ਰੀਤ ਜੀ, ਘੰਟੇ ਵਿੱਚ ਹੀ ਮਾਲ ਵੇਚ ਗਿਆ ਪਰਸੋਂ ਵਾਲਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਕਰੀ ਆਪਣਾ ਫਿਰ,
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ ਝੋਟੀ ਤੋਂ ਹੀ ਕਰ ਲਈਏ ਆਪਾਂ।
ਝੋਟੀ ਤੋਂ ਕਰ ਲਈ ਹਰਪ੍ਰੀਤ ਜੀ।
ਕਾਫੀ ਖੂਬਸੂਰਤ ਝੋਟੀ ਆ ਤੇ ਬਿਲਕੁਲ ਛੋਟਾ ਸਿੰਗ ਹੈ ਜਿਹੜਾ ਇਹਦਾ, ਤੇ ਸਾਂਭੀ ਸੁੰਭੀ ਵੀ ਕਿਸੇ ਵੀਰ ਨੇ ਚੰਗੀ ਆ ਜਿਹੜੀ। ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਆ ਕੋਈ ਆਪਣਾ ਹਿਸਾਬ ਲਾ ਲੈ ਕੋਈ ਪੰਦਰਾਂ ਨਾ ਸੋਲਾਂ ਦਿਨ ਲਾ ਲਏ, ਅਜੇ ਮੈਲਾ ਮਾਰਨ ਡਈ ਹੈ ਝੋਟੀ।
ਆ ਤੁਹਾਡੇ ਸਾਹਮਣੇ। ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਦਸਾਂ ਤੋਂ ਬਾਹਰ ਹੈ, ਦਸ ਕਿਲੋ ਦੀ ਆਪਾਂ ਗਾਰੰਟੀ ਦੇਵਾਂਗੇ। ਪਹਿਲਾ ਸੂਆ, ਮੂੰਹ ਚਾਰ ਦੰਦ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਦਸ ਲੀਟਰ ਜਿਹੜਾ ਘਰੋਂ ਚਵਾ ਕੇ ਦੋਗੇ?
ਮੱਚੋ ਆ ਗਿਆ ਹਰਪ੍ਰੀਤ ਜੀ ਵੀਡੀਓ ਕਾਲ ਤੇ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਕੋਈ ਚਵਾਵੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਫਿਰ ਤੋਰੋ। ਹਾਂਜੀ, ਲੈ ਜੀ। ਦਸ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਹੈ। ਬਾਕੀ ਸੋਹਣੀ ਝੋਟੀ, ਸ਼ੌਕੀਨ ਝੋਟੀ ਆ, ਜਿਹੜੇ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ ਤੇ ਗਾਂ ਵੀ ਕੋਈ ਦੋ ਚਾਰ ਸੂਏ ਪੀਣੀ ਆ।
ਹਰਪ੍ਰੀਤ ਦੰਦ ਚੈੱਕ ਕਰਾ ਲਓ।
ਆਹ ਦੇਖ ਸਕਦੇ, ਪਿਓਰ ਚਾਰ ਦੰਦ ਆ ਜਿਹੜੀ, ਸਾਈਡ ਵਾਲੇ ਦੋਵੇਂ ਦੰਦ ਜੇ ਉਤਰੇ ਹੀ ਖਲੋਤੇ। ਠੀਕ ਹੈ ਜੀ।
ਹੈਗੀ ਇੱਕ ਰੰਗ ਕਾਲੀ ਹਰਪ੍ਰੀਤ ਜੀ, ਸਾਰਾ ਕੋਈ ਵਾਲ ਇੱਕ ਚਿੱਟਾ ਵੀ ਨਹੀਂ ਪੂਛ ਦਾ ਨਾ ਮੱਥੇ ਦਾ, ਵੇਖੋ।
ਹਾਂਜੀ। ਤੇ ਸਾਂਭੀ ਸੁੰਭੀ ਵੀ ਚੰਗੀ ਆ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਵੀਰ ਜੀ ਆਪਾਂ?
ਇਹਦਾ ਮੁੱਲ ਹਰਪ੍ਰੀਤ ਫੋਨ ਤੇ ਕਰਾਂਗੇ, ਇਹਦਾ ਫੋਨ ਤੇ ਕਰਾਂਗੇ, ਪਹੁੰਚ ਵਿੱਚ ਹੀ ਹੋ ਗਈ ਹਰਪ੍ਰੀਤ ਜੀ।
ਅੱਛਾ, ਇਹਦਾ ਫੋਨ ਤੇ ਕਰੋਗੇ ਤੇ ਪਹੁੰਚ ਵਿੱਚ ਹੀ ਹੋਊਗੀ ਇਹਦੇ, ਤੇ ਨੋਰਮਲ ਜਿਹਾ ਰੇਟ ਹੋਊਗਾ।
ਨੋਰਮ ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ ਮੋੜਦੇ ਨਹੀਂ ਕਿਸੇ ਨੂੰ।
ਠੀਕ ਹੈ। ਤੇ ਹੁਣ ਜਿਹੜੀ ਆ ਮੱਝ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਕਿੰਨਾ ਜਿਹਦੇ ਕੋਲ ਦੁੱਧ
ਹਾਂਜੀ। ਇਹਦੇ ਥੱਲੇ ਹਰਪ੍ਰੀਤ ਜੀ ਨੌ ਕਿਲੋ ਦੁੱਧ ਤਿਆਰ ਆ, ਤਿਆਰ ਹੈ, ਜਿੱਦਾਂ ਮਰਜ਼ੀ ਵੀਰ ਭਰਾ ਕੋਈ ਚੋਵੇ।
ਤਿਆਰ ਬਿਲਕੁਲ? ਤੇ ਇਹ ਬੱਚੇ ਤੋਂ ਬਿਨਾਂ ਹੀ ਆ ਹਨਾ?
ਇਹ ਬੱਚੇ ਤੋਂ ਬਿਨਾਂ ਹਰਪ੍ਰੀਤ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਥੱਲਿਓਂ ਚੰਗੀ ਭਰੀ ਹੈ ਇਹ ਵੀ।
ਅੱਜ ਲੈ ਆਇਓ। ਤੇ ਇਹਦਾ ਫਿਰ ਮੁੱਲ
ਛੋਟਾ ਜਿਹਾ ਮੁੱਲ ਹੈ ਰੁਪਈਏ ਦਾ, ਇਹ ਪੰਜਾਹ ਹਜ਼ਾਰ ਪਹੁੰਚ ਕਰ ਦਾਂਗੇ।
ਕਿੰਨਾ? ਪੰਜਾਹ ਹਜ਼ਾਰ ਚ ਪਹੁੰਚ, ਸੌ ਕਿਲੋਮੀਟਰ ਤੱਕ।
ਹਾਂਜੀ, ਸੌ ਕਿਲੋਮੀਟਰ ਤੱਕ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਵਾਲੀ ਮੱਝ, ਇਹਦੇ ਕੋਲ ਕਿੰਨਾ ਦੁੱਧ?
ਇਹਦੇ ਥੱਲੇ ਵੀ ਛੇ ਕਿਲੋ ਦੁੱਧ ਜੀ।
ਅੱਛਾ, ਪੱਕਾ ਦੁੱਧ ਜਿਹੜਾ।
ਹਾਂਜੀ, ਪੱਕਾ ਦੁੱਧ ਛੇ ਕਿਲੋ ਦੇ, ਘਰ ਵਾਲਿਆਂ ਦੇ ਵੀ ਡੇਢ ਦੋ ਮਹੀਨੇ ਹੋ ਗਏ ਬਣੀ ਨੂੰ, ਆਪਾਂ ਚੈੱਕ ਨਹੀਂ ਕਰਾਈ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਵੀ ਇਹਦਾ ਪੰਜਾਹ ਪੰਤਾਲੀ ਜੋ ਮਰਜ਼ੀ ਕਰੀ ਜਾਈਏ, ਇੱਕ ਹਜ਼ਾਰ ਛੱਡ ਦਾਂਗੇ ਚਾਲੀ ਦੇ।
ਹਾਂਜੀ। ਅੱਛਾ, ਪਹੁੰਚ ਵਿੱਚ ਹੀ।
ਹਾਂਜੀ, ਪਹੁੰਚ ਵਿੱਚ ਹੈ ਰਵੀ ਜੀ।
ਅੱਛਾ, ਸੌ ਕਿਲੋਮੀਟਰ ਤੱਕ।
ਹਾਂਜੀ, ਦੁੱਧ ਦੁੱਧ ਛੇ ਕਿਲੋ ਜਿੱਦਾਂ ਮਰਜ਼ੀ ਮੇਰੇ ਘਰ ਵੀਰ ਭਰਾ ਕੋਈ ਚੋਵੇ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਬਾਕੀ ਮਾਨ ਤਾਨ ਥੋੜਾ ਬਹੁਤਾ ਹੋਰ ਹੋ ਜਾਊਗਾ।
ਹਾਂ, ਫੋਨ ਲਾਵੇ, ਉਹਨੇ ਕਰ ਦਾਂਗੇ ਥੋੜਾ ਬਹੁਤਾ ਹਰਵੀ ਜੀ ਮਾਨ। ਹੈਗੀ ਉਹ ਤਾਂ ਦੋ ਨੰਬਰ ਦੀ ਚਾਲੀ ਹਜ਼ਾਰ ਰੁਪਈਏ ਦੀ ਆ, ਜੇ ਸੋਨਾ ਨਿਕਲ ਆਵੇ ਤੇ ਫਿਰ ਤੇ ਗਾਂਹ ਰੁਪਈਆਂ ਦੀ।
ਠੀਕ ਹੈ ਵੀਰ ਜੀ। ਬਾ ਬਾਕੀ ਇਹ ਆ ਵੀ ਤਿੰਨੇ ਸੂਈਆਂ ਸਵਾਈਆਂ ਵਾ, ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਨਾ, ਬਾਅਦ ਚ ਕੋਈ ਲਾਮੇ ਲਾਮਾ ਦਵੇ ਤੇ ਨਾ ਕੋਈ ਲਾਮਾ ਲਵੇ।
ਹਾਂਜੀ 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 ਹਾਂਜੀ। ਲਾਮਾ ਦਵੇ ਨਾ, ਸਾਡੇ ਘਰੋਂ ਹੀ ਆਪ ਨੇ ਵੀ ਦੋ ਟਾਈਮ ਚੌਕੇ ਕੋ ਕਰੇ ਤੇ।
ਆਪਣੀ ਕਿਤੇ ਵੀ ਲੈਣੀ ਆ, ਹਰ ਕਿਸੇ ਵੀਡੀਓ ਸਾਡੀ ਇਹੀ ਬੇਨਤੀ ਹੁੰਦੀ ਆ ਕਿ ਆਪਣੀ ਅਗਲੇ ਦੇ ਘਰੋਂ ਹੀ ਤਸੱਲੀ ਕਰਕੇ ਖੜੋ, ਬਾਅਦ ਚ ਕੋਈ ਇੱਧਰ ਉੱਧਰ ਕਰਨ ਵਾਲੀ ਕੋਈ ਗੱਲਬਾਤ ਦੋਵਾਂ ਪਾਸਿਆਂ ਨਾ ਰਹਿ ਜੇ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।